2011 ਚ ਪਿਛਲੇ ਚੋਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰੱਖੇ ਗਏ ਸੀ 14 ਸਾਲ ਹੋ ਗਏ ਜਿਹਦੇ ਵਿੱਚ ਚੋਣ 2000 16 ਚ ਫਿਰ 21 ਚ ਤੇ ਹੁਣ ਅੱਗੇ ਜਾ ਕੇ 26 ਚ ਹੋਣਾ ਚਾਹੀਦਾ ਸੀ ਪਰ ਸੈਂਟਰ ਦੀ ਸਰਕਾਰ ਨੇ ਪੰਜਾਬ ਦੀ ਸਰਕਾਰ ਨੇ ਇਹ ਚੋਣ ਹੋਣ ਨਹੀਂ ਦਿੱਤੇ ਸਿੱਖਾਂ ਦੀ ਜਮਹੂਰੀਅਤ ਉਹਨਾਂ ਨੇ ਬਿਲਕੁਲ ਰੱਦ ਕਰਤੀ ਹੈ 350 ਸਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਮਨਾ ਰਹੇ ਆ ਜਿਸ ਤਰ੍ਹਾਂ ਮਹੰਤਾਂ ਨੇ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਰੇਤੁਰ ਕੇ ਆਏ ਦਰਵਾਜ਼ੇ ਬੰਦ ਕਰਤੇ ਸੀ ਅੱਜ ਸੰਗਤ ਨੂੰ ਵੀ ਇਹ ਕਮੇਟੀ ਨੇ ਦਰਵਾਜ਼ੇ ਬੰਦ ਕੀਤੇ ਹੋਏ ਆ ਕਿਉਂਕਿ ਉਹਨਾਂ ਦੇ ਚੋਣ ਨਹੀਂ ਕਰਾਰੇ ਉਹਨਾਂ ਦੀ ਮਤ ਨਹੀਂ ਚੱਲਣ ਜਾ ਰਹੇ ਔਰ ਜਿਹੜਾ ਗੁਰੂ ਤੇ ਸੰਗਤ ਦਾ ਮੇਲ ਹੈ ਉਹਨੂੰ ਭੰਗ ਕਰਕੇ ਇੱਥੇ ਮਹੰਤਗਰੀ ਫੇਰ ਇਹਨਾਂ ਨੇ ਜ਼ਾਹਿਰ ਕਰਤੀ ਹੈਗੀ ਹੈ ਜਿੱਥੇ ਭਗਵੰਤ ਸਿੰਘ ਮਾਨ ਅਨੰਤਪੁਰ ਸਾਹਿਬ ਦੇ ਉੱਤੇ ਜਾ ਕੇ ਆਪਣਾ ਸੈਸ਼ਨ ਚਲਾ ਰਿਹਾ ਆਪਣਾ ਦਿਖਾ ਰਿਹਾ ਕਿ ਭਾਰਤ ਦੀ ਜਮਹੂਰੀਅਤ ਹਜੇ ਜਿਉਂਦੀ ਹੈ ਤੇ ਅਸੈਂਬਲੀ ਦਾ ਸੈਸ਼ਨ ਉੱਥੇ ਬੁਲਾ ਰਿਹਾ ਉੱਥੇ ਸਾਡੇ ਜਿਹੜੇ ਚੋਣਾਂ ਇਸ ਸਟੇਟ ਨੇ ਕਿਤੇ ਨਹੀਂ ਹੈਗੇ ਇਹਨੇ ਆਪਣੀਆਂ ਵੋਟਰ ਟਾਈਮਸਰੀ ਨਹੀਂ ਬਣਾਈਆਂ ਸੈਂਟਰ ਨੇ ਰਲਿ ਮਿਲੀ ਕਰਕੇ ਇਹਦਾ ਨਵਾਂ ਇਲੈਕਸ਼ਨ ਕਮਿਸ਼ਨਰ ਨਹੀਂ ਨਿਯੁਕਤ ਕੀਤਾ ਹੈਗਾ ਔਰ ਜਿਹੜੇ ਇਹਨਾਂ ਨੇ 23 24 25 ਇਨ ਸਾਲ ਦੇ ਵਿੱਚ ਆਪਣੀਆਂ ਵੋਟਾਂ ਨਹੀਂ ਤਿਆਰ ਕੀਤੀਆਂ ਕਦੀ ਪਟਵਾਰੀ ਨਹੀਂ ਸੀ ਪੂਰੇ ਕਦੀ ਘਰੇ ਜਾ ਕੇ ਵੋਟ ਨਹੀਂ ਬਣਾਉਣੀ ਸਿੱਖਾਂ ਨੂੰ ਆਪਣੇ ਗੁਰੂ ਘਰ ਤੋਂ ਵਾਂਝਾ ਕੀਤਾ ਹੋਇਆ ਅੱਜ ਜਿਹੜੇ ਬਰਦਾਰੀ ਦੇ ਵਿੱਚ ਗੁਰੂ ਸਾਹਿਬ ਦਾ ਕਤਲ ਹੋਇਆ ਉੱਥੇ ਸਿੱਖ ਸੰਗਤਾਂ ਦਾ ਕਤਲ ਹੋਇਆ ਉਹ ਪਾਰਟੀ ਜਿਨੇ ਹਜ਼ਾਰ ਆਲਮ ਸੁਮੇਤ ਸੈਣੀ ਨੂੰ ਆਪਣਾ ਨੁਮਾਇੰਦਾ ਬਣਾ ਕੇ ਉਮਰਾ ਨੰਗਲ ਤੇ ਸ਼ਰਮਾ ਤੋਂ ਬੰਦੇ ਮਰਵਾ ਕੇ ਸਿੱਖ ਉਹ ਅੱਜ ਫੇਰ ਲਫਾਫਿਆਂ ਚੋਂ ਪ੍ਰਧਾਨਗੀਆਂ ਕੱਢ ਰਹੀਆਂ ਜਦ ਕਿ ਇਹ ਸੰਗਤ ਦਾ ਹੱਕ ਹੈ ਤੇ ਸੰਗਤ ਦੇ ਚੋਣ ਨਾਲ ਇਹ ਨਿਯੁਕਤ ਹੋਣੇ ਚਾਹੀਦੇ ਆ। ਕਿਹਦੀ ਚੋਣਾ ਕਰਨ ਨੂੰ ਅਸੀਂ ਤਿਆਰ ਵਾ ਚੋਣਾ ਕਰੋ ਤੁਹਾਡੇ ਕੋਲ ਮੈਂਬਰ ਆ ਤੇ ਆਪਾਂ ਤੀਜੀ ਵਾਰ ਹਾਜ਼ਰ ਕਰਨ। ਹੈ ਨਹੀਂ? ਕਿਹਦੇ ਵੀ ਚੋਣਾ ਕਰਨ ਨੂੰ ਤਿਆਰ ਵਾ ਤੁਹਾਨੂੰ ਚੋਣਾ ਕਰਨ ਦਾ ਸਿਸਟਮ ਨਹੀਂ ਪਤਾ। ਚੋਣ ਇਲੈਕਸ਼ਨ ਕਮਿਸ਼ਨ ਕਰਾਉਂਦੀ ਹੈ। ਇਲੈਕਸ਼ਨ ਕਮਿਸ਼ਨ ਦਾ ਜਿਹੜਾ ਮੁਖੀ ਹੈ ਅੱਜ ਉਹਦਾ ਕੋਈ ਮੁਖੀ ਨਹੀਂ ਹੈ ਸਰੋ ਸਾਹਿਬ ਰਿਟਾਇਰ ਹੋ ਗਏ। ਔਰ ਉਹਦੀਆਂ ਵੋਟਾਂ ਬਣਦੀਆਂ ਉਹ ਵੋਟਾਂ ਹਜੇ ਕੰਪਲੀਟ ਰੋਲ ਮਸਾ ਹੋਏ ਸੀ ਤਾਂ ਉਹ ਇਲੈਕਸ਼ਨ ਕਮਿਸ਼ਨ ਦਾ ਮੁਖੀ ਖਤਮ ਹੋ ਗਿਆ ਸਰਕਾਰ ਨੇ ਜਿਹੜੀ ਆਏ ਸਾਲ ਰਿਵੀਜ਼ਨ ਕਰਦੀ ਹੈ ਲੋਕ ਸਭਾ ਤੇ ਵਿਧਾਨ ਸਭਾ ਦੇ ਰੋਲ ਉਹਨੇ 3 ਸਾਲ ਲਾਤੇ ਰੋਲ ਕੰਪਲੀਟ ਕਰਨ ਚ ਹੁਣ ਇਲੈਕਸ਼ਨ ਕਮਿਸ਼ਨਰ ਨਹੀਂ ਹੈਗਾ ਇਹ ਇਨਡੇਫੀਨਟਲੀ ਇਹਨਾਂ ਬੈਂਸ ਸਾਡੀ ਜਮਹੂਰੀਤ ਕਰਦੀ ਹੈ ਭਾਰਤ ਆਪਣੇ ਆਪ ਨੂੰ ਸਭ ਤੋਂ ਵੱਡਾ ਜਮਹੂਰੀਅਤ ਦੇਸ਼ ਕਹਿੰਦਾ ਪਰ ਸਿੱਖਾਂ ਦਾ ਉਹਨਾਂ ਨੇ ਖਾਤਮਾ ਕਰਤਾ ਕਹਿੰਦੇ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ ਪਰ ਜਿਹੜੀ ਕੌਮ ਉਹਨਾਂ ਨੇ ਸਥਾਪਿਤ ਕੀਤੀ ਹੈ ਉਹਦੀ ਜਮਹੂਰੀਅਤ ਭੰਗ ਕਰਕੇ ਉਹਦਾ ਹਰੇਕ ਟੀਚਾ ਖਤਮ ਕਰ ਰਹੇ ਆ। ਹਾਲ ਜਿਵੇਂ ਹੋ ਜਾਂਦੀ ਫਿਰ ਜਿਹੜਾ ਹਰ ਚੋਣ ਚ ਲਾਸ ਹੁੰਦਾ ਤੁਹਾਡੇ ਲੋਕ ਪ੍ਰੋਟੈਸਟ ਕੀਤਾ ਜਾਂਦਾ ਪਰ ਅਜੇ ਤੱਕ ਕੋਈ ਸੁਲਵਾਈ ਕਿਉਂ ਨਹੀਂ ਹੋ ਰਹੀ? ਕਿਉਂਕਿ ਅਸੀਂ ਗੁਲਾਮ ਆ ਇਸ ਦੇਸ਼ ਦੇ ਵਿੱਚ ਜਿਹਦੇ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਦਿੱਤੀ ਜਿੰਨਾਂ ਦੇ ਹੱਕਾਂ ਵਾਸਤੇ ਉਹ ਕੌਮ ਨੂੰ ਇਹ ਦੇਸ਼ ਗੁਲਾਮ ਕਰਕੇ ਰੱਖ ਰਹੀ ਹੈ ਇਸ ਦੇਸ਼ ਦੇ ਵਿੱਚ 25000 ਕੇਸ ਜਿਹੜੇ ਸ਼ਮਸ਼ਾਨ ਘਾਟਾਂ 'ਚ ਜਿੱਥੇ ਜਸਵੰਤ ਸਿੰਘ ਖਾਲਰਾ ਨੇ ਦੱਸਿਆ ਆ ਹੁਣ ਇਹਨਾਂ ਦਿਨਾਂ 'ਚ ਦਿੱਲੀ 'ਚ ਸਿੱਖਾਂ ਦਾ ਕਤਲਿਆਂ ਘੱਲੂਕਾਰਾ ਹੋਇਆ ਹੋਂਦ ਚਿੱਲੜ ਪੂਰਾ ਪਿੰਡ ਹਰਿਆਣੇ ਦੇ ਵਿੱਚ ਸਿੱਖਾਂ ਦਾ ਖਤਮ ਕਰਤਾ ਜਿੱਤੀ ਸਿੰਘ ਪੁਰੇ 'ਚ ਬਿਲ ਕਲੈਂਟਨ ਕਹਿੰਦਾ Hindu Militants ਨੇ ਸਿੱਖ ਮਾਰੇ ਅੱਜ ਸਿੱਖਾਂ ਨੂੰ ਔਰੇ ਕਤਲ ਕਰਕੇ ਸਾਡੇ ਧਰਮ ਨੂੰ ਧਾਰਾ 25 ਦੇ ਵਿੱਚ ਹਿੰਦੂ ਧਰਮ ਆਖ ਕੇ ਜਦ ਕੇ ਗੁਰੂ ਗ੍ਰੰਥ ਸਾਹਿਬ ਇੱਥੇ ਸ਼ਿਸ਼ੋਭੇ ਥਾਨ ਉੱਥੇ ਅੰਗ 1136 ਦੇ ਇੱਤੇ ਸਪਸ਼ਟ ਲਿਖਿਆ ਨਾ ਹਮ ਹਿੰਦੂ ਨਾ ਮੁਸਲਮਾਨ ਇਹ ਸਾਡੀਆਂ ਨਿਸ਼ਾਨੀਆਂ ਮਿਟਾ ਕੇ ਸਾਡੇ ਧਰਮ ਨੂੰ ਤਬਦੀਲ ਕਰਕੇ ਸਾਡੀ ਜਮਹੂਰੀਅਤ ਖਤਮ ਕਰਕੇ ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਆ ਔਰ ਇਹ ਇੱਕ ਰਾਹ ਹੈ ਕਿ ਇਹਨਾਂ ਦੀ ਜਮਹੂਰੀਅਤ ਖਤਮ ਕਰ ਦੋ ਹਰ ਮੈਂਬਰ ਹਰ ਸੱਤਕਰ ਇਹ ਕਹਿ ਰਿਹਾ ਕਿ ਆ ਆਪਾਂ ਇੱਕ ਸਟੇਜ ਦੇ ਮੈਂਬਰ ਜਿਹੜਾ ਇਹ ਦੇ ਦਨ 16 ਤੋਂ ਬਾਅਦ ਜਿਹੜਾ ਦਾ ਨੂੰ ਟਰਮ ਮੁੱਕੀ ਸੀ ਸੌਰੀ ਜਿਹੜੇ ਜਿਹੜੇ ਏਕੇ ਦੀ ਗੱਲ ਹੈ ਉਹਦੇ ਲਈ ਸਿੰਘ ਸਭਾ ਲਹਿਰ ਨੇ ਬਹੁਤ ਵੱਡੀ ਸੋਚ ਰੱਖੀ ਸੀ ਕਿ ਐਸਜੀਪੀਸੀ ਦੇ ਵਿੱਚ ਆਪਾਂ ਚੋਣ ਕਰਾਵਾਂਗੇ ਜਿਹੜੀ ਢੇੜਾ ਉੱਥੇ ਮੂਰੀ ਆਉਂਦੀ ਹੈ ਉਹ ਪੰਥ ਦੇ ਆ ਨਮਾਇੰਦਗੀ ਕਰੂਗੀ ਪਰ ਜਦ ਸਰਕਾਰ ਇਹ ਚੋਣ ਕਰਾਉਂਦੀ ਨਹੀਂ ਹੈ ਐਸਜੀਪੀਸੀ ਮੰਗ ਨਹੀਂ ਰੱਖ ਰਹੀ ਹੈਗੀ ਜਿਵੇਂ ਜਥੇਦਾਰ ਸਾਹਿਬ ਨੇ ਕਿਹਾ ਉਹ ਆਪਣੇ ਸਤੀਫੇ ਦੇ ਕੇ ਇਹ ਹਾਊਸ ਨੂੰ ਖਤਮ ਕਰਕੇ ਨਵੇਂ ਚੋਣ ਮੰਗਣ ਤਾਂ ਇੱਕ ਇਸ ਸੰਗਤ ਨੇ ਸਾਨੂੰ ਬਖਸ਼ਨੇ ਹੈਗੇ ਆ ਵਿਚਾਰਾਂ ਦੇ ਵਿੱਚ ਬਹੁਤ ਸਾਡੇ ਆਪਸ 'ਚ ਫਰਕ ਹੈਗਾ ਔਰ ਇਹ ਸੰਗਤ ਫੈਸਲਾ ਕਰਕੇ ਦਊਗੀ ਕਿ ਕਿਹਦੇ ਕਿੰਨੂੰ ਉਹਨਾਂ ਨੇ ਆਪਣੀ ਮੋਹਰ ਦੇਣੀ ਹੈ ਕਿੰਨੂੰ ਉਹਨਾਂ ਨੇ ਤੋੜਨਾ ਹੈਗਾ